ਡਏ ਮੰਮੀ ਸਬਜ਼ੀ ਕੱਟਣ?
ਆਹੋ ਪੁੱਤ, ਮੈਂ ਵੀ ਲਾਲਚ ਕਰ ਲੈਨੀ ਆ ਵੀ ਚੱਲ ਚੁੱਲ੍ਹੇ ਅੱਗ ਬਾਲ ਲੈਨੀ ਆ, ਇਹ ਕਿਹੜਾ ਥੱਲੇ ਖਲਾਰਾ ਨਹੀਂ ਪੈਂਦਾ।
ਨਹੀਂ, ਆਹ ਵਧੀਆ ਕੀਤਾ ਤੁਸੀਂ।
ਆਹੋ।
ਚੱਲ ਇੰਨੇ ਨਾਲ ਬੰਦਾ ਸਗੋਂ ਅੱਗ ਉੱਗ ਬਾਲਦਾ, ਨਾਲ ਇੱਕ ਤੇ ਸਿਲੰਡਰ ਦੀ ਬਚਤ।
ਹੋਰ।
ਤੇ ਨਾਲੇ ਉਦਾਂ ਵੀ ਇੱਥੇ ਦਾਲ ਸਬਜ਼ੀ ਵਧੀਆ ਬਣਦੀ ਏ।
ਜੀ ਨਹੀਂ ਕਰਦਾ ਗੈਸ ਵਾਲੀ ਸਬਜ਼ੀ ਖਾਣ ਨੂੰ ਮੇਰਾ ਤੇ।
ਇਹ ਮੈਂ ਕਿਹਾ ਵੀ ਤੁਸੀਂ ਨਾ ਡੈਡੀ ਨੂੰ ਥੋੜਾ ਜਿਹਾ ਸਮਝਾਇਓ।
ਹੁਣ ਕੀ ਹੋ ਗਿਆ ਵਾ?
ਉਹ ਹੁਣ ਤੇ ਨਹੀਂ ਕੁਝ ਵੀ ਹੋਇਆ, ਅੱਗੇ ਕਿੱਦਾਂ ਡਏ ਸੀ ਉਹ ਜਦੋਂ ਚਾਚੀ ਗਏ ਸੀ।
ਆਹੋ।
ਜੇ ਨਵਦੀਪ ਸੁਣੇਗੀ ਤੇ ਕੀ ਆਖੇਗੀ?
ਚੱਲ ਕੋਈ ਨਹੀਂ ਪੁੱਤ, ਤੇਰੇ ਪਿਓ ਦਾ ਸੁਭਾਅ ਏਦਾਂ ਦਾ, ਇੰਨਾ ਵੀ ਨਾ ਗੁੱਸਾ ਕਰਿਆ ਕਰ।
ਏਦਾਂ ਬੰਦਾ ਉਹ ਨਹੀਂ ਮੰਮੀ, ਗੁੱਸਾ ਨਹੀਂ ਮੈਂ ਕੀਤਾ, ਹੁਣ ਚੰਗਿਆ ਨਹੀਂ ਲੱਗੀਦਾ ਏਦਾਂ।
ਹਾਂ।
ਪਹਿਲਾਂ ਗੱਲ ਹੋਰ ਹੀ, ਹੁਣ ਤੇ ਰਿਸ਼ਤੇਦਾਰੀ ਇਹ, ਸਾਰੀਆਂ ਗੱਲਾਂ ਛੱਡ ਕੇ ਨਾ ਸਗੋਂ ਇੱਕ ਦੂਜੇ ਵੱਲ ਆਇਆ ਜਾਇਆ ਕਰੀਏ।
ਪੁੱਤ, ਜਿਹੜੀਆਂ ਗੱਲਾਂ ਹੋਈਆਂ ਹੋਣ ਭੁੱਲਦੀਆਂ ਤਾਂ ਨਹੀਂ ਨਾ ਹੈਗੀਆਂ, ਤੈਨੂੰ ਪਤਾ ਤਾਂ ਹੈਗਾ ਹੀ ਆ।
ਪਰ ਮੰਮੀ, ਕਿੰਨਾ ਕੁ ਚਿਰ ਉਹਨਾਂ ਕੰਨਾਂ ਨੂੰ ਲੈ ਕੇ ਬੈਠੇ ਰਹੋਗੇ?
ਹੁਣ ਤੂੰ ਕਰਦਾ ਨਿਆਣਿਆਂ ਵਾਲੀਆਂ ਗੱਲਾਂ, ਸਾਡੇ ਹੱਡ ਬੀਤੀ ਹੋਈ ਆ, ਸਾਨੂੰ ਸਾਰਾ ਹੀ ਪਤਾ ਵਾ ਵੀ ਕਿੱਦਾਂ ਟਾਈਮ ਕੱਢਿਆ, ਕਿੱਦਾਂ ਨਹੀਂ ਕੱਢਿਆ, ਕਿੰਨੇ ਸਾਡੇ ਤੇ ਇਹਨਾਂ ਨੇ ਵਾਅਦੇ ਕੀਤੇ।
ਚਲੋ ਮੰਮੀ, ਫਿਰ ਤੁਹਾਨੂੰ ਪਤਾ ਹੋਏ, ਮੈਂ ਤਾਂ ਤੁਹਾਨੂੰ ਸਮਝਾਉਣ ਹੀ ਡਿਆ ਵਾਂ, ਨਹੀਂ ਤੇ ਫਿਰ ਜੋ ਤੁਸੀਂ ਕਰਨਾ ਉਹ ਤਾਂ ਕਰੀ ਜਾਣਾ ਤੁਸੀਂ।
ਚੱਲ ਤੂੰ ਵਹੁਟੀ ਨਾ ਮਾੜੀ ਚੰਗੀ ਨਾ ਕਰੀ, ਇਹਦੇ ਨਾਲ ਸਾਨੂੰ ਕਰਨ ਦੀ ਕੀ ਲੋੜ ਆ?
ਉਹ ਨਹੀਂ ਨਹੀਂ, ਮੈਂ ਉਹਨੂੰ
ਉਹਨੂੰ ਆਪਾਂ ਮੂੰਹ ਨਹੀਂ ਇੰਨਾ ਲਾਉਣਾ ਇਹਦੀ ਭੂਆ ਨੂੰ।
ਚਲੋ ਵੇਖ ਲਿਓ, ਪਰ ਡੱਕ ਵੀ ਨਹੀਂ ਨਾ ਆਪਾਂ ਸਕਦੇ। ਹੁਣ ਆਉਣਾ ਜਾਣਾ ਤਾਂ ਹੈਗਾ ਹੀ ਹੈ ਨਾ ਉਹਨੇ।
ਆਪੇ ਹੋ ਸਕਦਾ ਹੋ ਸਕਦਾ ਵਹੁਟੀ ਸਹੀ ਹੈ ਸਹੀ, ਆਪੇ ਫਰਕ ਪਾ ਲੇ, ਕੋਈ ਨਹੀਂ, ਸਮਝਾਇਆ ਕਰਾਂਗੇ ਆਪਣੀ ਨੂੰਹ ਨੂੰ ਅਸੀਂ।
ਚਲੋ ਵੇਖ ਲਿਓ ਜਿੱਦਾਂ ਕਰਨਾ ਤੁਸੀਂ, ਮੈਂ ਤਾਂ ਤੁਹਾਨੂੰ ਸਮਝਾਉਣ ਹੀ ਡਿਆ। ਮੇਰੇ ਲਈ ਤੁਸੀਂ ਵੀ ਉੱਦਾਂ ਦੇ, ਨਵਦੀਪ ਵੀ ਉੱਦਾਂ ਦੀ।
ਨਾਲੇ ਮੇਰੀ ਸੁਣ ਲੈ ਗੱਲ, ਉਹਦੀ ਨੂੰਹ ਨੂੰ ਮੈਂ ਸੁਰਮਾ ਪਵਾਈ ਦੇ ਦਿੱਤਾ ਸੀ, ਮੈਂ ਕਿਹਾ ਮੁੜ ਕੇ ਕੱਲ ਨੂੰ ਉੱਥੇ ਜਾ ਕੇ ਗੱਲ ਕਰੇਗੀ ਵੀ ਮੈਨੂੰ ਕੋਈ ਪੈਸਾ ਨਹੀਂ ਦਿੱਤਾ ਹੈਗਾ।
ਕਿੰਨੇ ਦਿੱਤੇ ਜੀ?
ਮੈਂ ਪੁੱਤ ਜਿੰਨੇ ਦੂਜੀਆਂ ਨੂੰ ਦਿੱਤੇ ਨਾ, ਓਨੇ ਹੀ ਇਹਨੂੰ ਦਿੱਤੇ, 1000 ਉਹਨਾਂ ਨੂੰ ਤਾਂ 1000 ਹੀ ਇਹਨਾਂ ਨੂੰ।
ਮੰਮੀ, 1000 ਰੁਪਈਆ ਇਹਨਾਂ ਨੂੰ ਵੀ?
ਦੱਸ ਪੁੱਤ, ਇਹ ਕੋਈ ਫਰਕ ਥੋੜਾ ਪਾਈਦਾ ਵਾ ਵੀ ਇੱਕ ਜੀ ਨੂੰ ਵੱਧ ਦੇ ਦੋ ਤੇ ਦੂਜੇ ਨੂੰ ਘੱਟ ਦੇ, ਝੱਟ ਗੱਲ ਨਿਕਲ ਜਾਂਦੀ ਹੈ।
ਉਹ ਮੰਮੀ, ਦੂਜਿਆਂ ਦੀ ਗੱਲ ਵੱਖਰੀ ਏ, ਇਹ ਤਾਂ ਹੁਣ ਰਿਸ਼ਤੇਦਾਰੀ ਬਣ ਗਈ, ਨਾਲੇ ਅਗਲੇ ਰਿਸ਼ਤਾ ਕਰਾਇਆ ਆਪਾਂ ਨੂੰ। ਸਗੋਂ ਤੁਹਾਨੂੰ ਨਾ ਕੋਈ ਚੀਜ਼ ਪਾਉਣੀ ਚਾਹੀਦੀ ਸੀ ਸੋਨੇ ਦੀ, ਹੋਰ ਨਹੀਂ ਤੇ ਮੁੰਦਰੀ ਮੰਦਰੀ ਪਾ ਛੱਡਦੇ ਹੋ।
ਹਾਏ ਨੀ ਮੈਂ ਮਰ ਜਾਂ ਵੇ, ਇੰਨਾ ਖਰਚਾ, ਮੁੰਦਰੀਆਂ ਕੌਣ ਪਾਉਂਦਾ ਈ? ਇੰਨੀਆਂ ਤਾਂ ਦੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ, ਆਪਣਾ ਘਰ ਵੇਖੀਦਾ ਹੁੰਦਾ ਵਾ।
ਉਹ ਮੰਮੀ, ਤੁਸੀਂ ਕਿੰਨੀ ਕੁ ਪਾ ਦੇਣੀ ਸੀ? ਉਹ 10-12 ਹਜ਼ਾਰ ਵਾਲੀ ਪਾ ਛੱਡਣੀ, ਫਿਰ ਕੀ ਏ?
ਹਾਏ ਵੇ, 10-12 ਹਜ਼ਾਰ ਦੀ ਮੈਂ ਤਾਂ ਉਹਨਾਂ ਨੂੰ ਕਦੀ ਵੀ ਨਹੀਂ ਪਾਉਂਦੀ, ਮੈਂ ਤਾਂ ਪਤਾ ਨਹੀਂ 1000 ਰੁਪਇਆ ਕਿੱਦਾਂ ਦੇਤਾ ਵਾ, ਤਾਂ ਵੀ ਤੂੰ ਡਿਆ ਵਾ ਚੀਕਣ।
ਉਹ ਮੰਮੀ, ਜਿੱਥੇ ਇੰਨਾ ਖਰਚਾ ਆਇਆ ਵਾ, ਕੋਈ 10,000 ਹੋਰ ਹੋ ਜਾਂਦਾ, ਫਿਰ ਕੀ ਸੀ?
ਚੁੱਪ ਕਰਕੇ ਤੇ ਬਹੋ, ਇੰਨੀਆਂ ਅੱਗੇ ਅੱਗੇ ਨਹੀਂ ਚੌਧਰਾਂ ਕਰੀਦੀਆਂ ਹੁੰਦੀਆਂ, ਜੋ ਮਾਂ ਪਿਓ ਕਰਦਾ ਉਹਨੂੰ ਕਰਨ ਦੇਈਦਾ ਹੁੰਦਾ ਵਾ।
ਚਲੋ ਠੀਕ ਆ, ਤੁਸੀਂ ਕਿਹੜੀ ਮੇਰੀ ਮੰਨਣੀ ਹੈ।
ਮੰਨ ਤਾਂ ਤੇਰੀ ਹੁਣ ਸਾਰੀਆਂ ਲਈਆਂ ਨੇ, ਹੋਰ ਤੇਰੀਆਂ ਕਿੰਨੀਆਂ ਕੁ ਮੰਨੀਏ? ਕਿਸੇ ਦਿਨ ਨੂੰ ਇਹ ਗੱਲ ਨਾ ਕਹਿ ਦੀ ਵੀ ਮਾਂ ਪਿਓ ਨੂੰ ਹੀ ਘਰੋਂ ਕੱਢ ਛੱਡਾਂ।
ਇੱਧਰ ਮਾਂ ਤੇਰੀ ਕਿੱਥੇ ਆ?
ਉਹ ਵੇਖੋ ਉੱਤੇ ਹੀ ਛੱਤ ਤੇ।
ਦਾਲ ਤਾਂ ਬਣ ਗਈ ਆ ਤੇ।
ਬਣ ਗਈ ਦਾਲ?
ਹਾਂਜੀ।
ਮੇਰੀ ਗੱਲ ਸੁਣ, ਆ ਪੌੜੀਆਂ 'ਚ ਮੈਨੂੰ ਪਿੰਦਰ ਮਿਲਿਆ ਵਾ ਤੇ ਮੈਂ ਉਹਨੂੰ ਪੁੱਛ ਬੈਠਾ ਵੀ ਮਾਂ ਤੇਰੀ ਕਿੱਥੇ ਆ, ਤੇ ਬੜਾ ਸੜਿਆ ਜਿਹਾ ਅੱਗੋਂ ਬੋਲਿਆ ਵਾ ਤੇ ਬੜਾ ਔਖਾ ਸੀ। ਗੱਲ ਕੀ ਆ?
ਔਖਾ ਇਹ ਗੱਲੋਂ ਹੋਇਆ ਸੀ ਵੀ ਡੈਡੀ ਨੂੰ ਸਮਝਾਓ ਥੋੜਾ ਘੱਟ ਬੋਲਿਆ ਕਰਨ। ਅੱਗੇ ਹੋਰ ਗੱਲ, ਹੁਣ ਵਹੁਟੀ ਆ, ਜੇ ਮੈਨੂੰ ਉਹ ਪੁੱਛੂਗੀ ਤੇ ਮੈਂ ਉਹਨੂੰ ਕੀ ਦੱਸਾਂਗਾ? ਤੇ ਮੈਂ ਭਰਾਵਾ ਸਾਨੂੰ ਤਾਂ ਹੁਣ ਤੂੰ ਕੂਣ ਵੀ ਨਹੀਂ ਦਿੰਦਾ ਹੈਗਾ।
ਹੱਦ ਹੋ ਗਈ ਇਹਦੀ, ਮੈਂ ਕੋਈ ਗੱਲ ਕੀਤੀ ਮਾੜੀ ਚੰਗੀ?
ਮੈਂ ਦੱਸ ਬੈਠੀ ਵੀ ਪਰਮ ਦੀ ਘਰ ਦੀ ਨੂੰ ਨਾ ਮੈਂ ਸੁਰਮਾ ਪਵਾਈ, 1000 ਰੁਪਈਆ ਦਿੱਤਾ ਤੇ ਔਖਾ ਹੋ ਗਿਆ। ਆਂਦਾ 1000 ਕਿਉਂ ਦਿੱਤਾ ਵਾ, ਉਹਨੂੰ ਇਹ ਮੁੰਦਰੀ ਪਾਉਣੀ ਸੀ। ਦੱਸ, ਦੂਜੀਆਂ ਨੂੰ ਮੈਂ 1000 1000 ਦਿੱਤਾ, ਇਹਨੂੰ ਕਿੱਦਾਂ ਮੈਂ ਵੱਧ ਦੇ ਦਿੰਦੀ?
ਇਹਦਾ ਦਿਮਾਗ ਖਰਾਬ ਹੋਇਆ ਵਾ। ਉਹਨੂੰ ਇਹ ਮੁੰਦਰੀ ਪਾਉਣੀ ਸੀ, ਉਹਨੂੰ ਮੁੰਦਰੀ ਪਾਉਣੀ ਸੀ ਤੇ ਫਿਰ ਉਹਦੇ ਘਰ ਵਾਲੇ ਨੂੰ ਪਰਮ ਨੂੰ ਫਿਰ ਕੈਂਠਾ ਪਾ ਦੋ।
ਕੈਂਠਾ ਛੱਡੋ, ਉਹਨੂੰ ਕਿੱਲਾ ਪੈਲੀ ਦਾ ਲਿਖ ਕੇ ਦਿਓ, ਫੇਰ ਸਾਡੇ ਮੁੰਡੇ ਨੂੰ ਖੁਸ਼ ਹੋਣਾ। ਉਦਾਂ ਨਹੀਂ ਇਹਨੇ ਹੋਣਾ ਹੈਗਾ। ਉਦਾਂ ਇਹਨੇ ਹੁਣ ਇਹੋ ਕੁਛ ਹੀ ਕਰਨਾ ਵਾ। ਜਿਹੜੀ ਗੱਲ ਤੋਂ ਡਰਦੇ ਹੁਣ ਉਹੋ ਹੀ ਹੋਇਆ ਕਰਨਾ।
ਚੰਗਾ ਤਮਾਸ਼ਾ ਲਾਇਆ ਨੇ ਘਰ ਦੇ ਵਿੱਚ, ਹੈਂ?
ਕਿਤੇ ਇੰਨੀ ਨਹੀਂ ਕੀਤੀ ਵੀ ਮਾਂ ਮੇਰੀ ਕੋਠੇ ਤੇ ਬੈਠੀ ਆ, ਆਂਢ ਗੁਆਂਢ ਸੁਣੂਗਾ ਤਾਂ ਕੀ ਕਹੇਗਾ?
ਆਂਢ ਗੁਆਂਢ ਨੇ ਹੁਣ ਸੁਣਦੇ ਰਹਿਣਾ ਵਾ। ਹੁਣ ਵੜ ਗਿਆ ਸ਼ਰੀਕ ਘਰ 'ਚ, ਹੁਣ ਨਹੀਂ ਰਹਿਣ ਦਿੰਦੇ ਕੁਛ ਵੀ। ਇਹ ਵੇਖ ਕਿੰਨਾ ਗੁੱਸਾ ਕਰਦਾ ਉਹਨਾਂ ਤੋਂ।
ਥੋੜਾ ਤੂੰ ਚੁੱਪ ਕਰਕੇ ਬੋਲਿਆ ਕਰ ਤੂੰ।
ਮੇਰੇ ਕੋਲ ਨਹੀਂ ਉਹ ਚੁੱਪ ਕਰਕੇ ਬੋਲਿਆ ਜਾਂਦਾ, ਮੈਨੂੰ ਗੁੱਸਾ ਚੜਦਾ ਵਾ। ਮਾਂ ਪਿਓ ਨੇ ਮੰਨਦਾ ਨਹੀਂਗਾ ਤੇ ਉਹਨਾਂ ਦੀ ਕਿੱਡੀ ਹਮਾਇਤ ਡਿਆ ਲੈਣ।
ਉਹਨਾਂ ਦਾ ਹੁਣ ਇਹਨੂੰ ਇੰਨਾ ਫਿਕਰ ਆ, ਮੈਂ ਤੈਨੂੰ ਦੱਸ ਨਹੀਂ ਸਕਦੀ ਜੋ ਕੁਛ ਇਹ ਕਰਨ ਡਿਆ। ਚੁੱਪ ਕੀਤਾ ਰਹੋ, ਹੁਣ ਜੋ ਕਰਦਾ ਨੂੰ ਕਰਨ ਦੇ।
ਇਹਨੇ ਮਾਰੇ ਜਾਣਾ ਈ ਉਹ।
ਪਛਤਾਏਗਾ ਕਿਸੇ ਦਿਨ, ਸਾਡਾ ਕੀ ਜਾਣਾ, ਅਸੀਂ ਹੋਰ 2-4 ਸਾਲ ਵਾਂ, ਮੁੜ ਕੇ ਆਪੇ ਜਿਹੜੀ ਹੈਗੀ 2 ਕਿੱਲੇ ਵੇਚ ਛੱਡੇਗਾ।
ਉਹ ਤਾਂ ਅੱਗੇ ਬੜੇ ਚਲਾਕ ਵਾ, ਉਹਨਾਂ ਦੇ ਹੱਥ 'ਚ ਆ ਗਈ ਹੁਣ ਗੱਲ। ਬੈਠੇ ਰਿਹਾ ਕਰਨਗੇ ਇੱਥੇ ਆਣਗੇ ਤੇ ਪੁੱਠੀਆਂ ਸਿੱਧੀਆਂ ਪੱਟੀਆਂ ਪੜ੍ਹਾਇਆ ਕਰਨਗੇ, ਰੋੜ੍ਹ ਦੇਣਗੇ ਬੇੜਾ।
ਹੁਣ ਥੱਲੇ ਜਾਓਗੇ ਤਾਂ ਉੱਥੇ ਨਾ ਕੋਈ ਗੱਲਬਾਤ।
ਉਹ ਮੈਂ ਇਹਦੇ ਨਾਲ ਕਾਹਦੀ ਕਰਨੀ, ਮੈਂ ਤੇ ਮੂੰਹ ਨਹੀਂ ਲੱਗਦਾ ਇਹੋ ਜਿਹੇ ਦੇ।
ਗੱਲਾਂ ਤੇ ਇਹਦੇ ਪਿਓ ਦੀਆਂ ਵੀ ਸੱਚੀਆਂ ਨੇ, ਪਰ ਹੁਣ ਕੀ ਕਰਾਂ? ਹੁਣ ਜਦੋਂ ਮੁੰਡਾ ਹੀ ਨਹੀਂ ਸਾਡੀ ਮੰਨਦਾ ਤਾਂ ਅਸੀਂ ਉੱਥੇ ਹੁਣ ਕੀ ਕਰੀਏ?
ਡੈਡੀ ਕਿੱਥੇ ਜੇ?
ਇੱਥੇ ਹੀ ਆ, ਦੱਸ।
ਪਾ ਲਏ ਪੱਠੇ?
ਉਹ ਕੁਤਰਨ ਵਾਲੇ ਪੱਠੇ ਤੇ ਉਧਰੋਂ ਤੂੰ ਆ ਗਿਆ, ਦੱਸ ਕੀ ਕੰਮ ਸੀ?
ਡੈਡੀ, ਦੱਸਾਂ ਕੀ ਗੱਲ ਆ?
ਹੈਂ?
ਮੈਂ ਨਾ ਮੁੰਡੇ ਕਿਸੇ ਕੋਲ ਪੈਸੇ ਲਏ ਸੀ ਉਧਾਰੇ।
ਅੱਛਾ।
ਰੁਪਈਆ ਲਿਆ ਸੀ 5000।
ਹਾਂ।
ਤੇ ਹੁਣ ਉਹ ਆ ਮੰਗਣ ਡਿਆ ਪੈਸੇ। ਕਹੇ ਤੇ ਮੈਂ ਇਹਨੂੰ 2-3 ਦਿਨ ਸੀ।
ਅੱਛਾ।
ਤੁਹਾਨੂੰ ਪਤਾ ਵਿਆਹ 'ਚ ਖਰਚਾ ਹੋਣਾ ਸੀ।
ਆਹੋ।
ਤੇ ਮੈਂ ਇਹਨੂੰ ਕਿਹਾ ਸੀ, ਮੈਂ ਕਿਹਾ ਚੱਲ ਤਨਖਾਹ ਆਊਗੀ ਤੇ ਫੇਰ ਤੈਨੂੰ ਦੇ ਦੂੰਗਾ। ਅੱਜ 26 ਤਰੀਕ ਹੋ ਗਈ ਆ।
ਹਾਂ।
ਤੇ ਮੈਨੂੰ 4-5 ਤਰੀਕ ਨੂੰ ਪੈਸੇ ਮਿਲਦੇ ਆ। ਤੇ ਤੁਸੀਂ ਵੀ ਸਿਆਣੇ ਜੇ, ਮੈਨੂੰ ਰੁਪਈਆ 5000 ਦਓ ਕਿਤੇ ਨਾ ਕਿਤੋਂ ਕਰਕੇ।
ਨਹੀਂ, ਮੇਰੀ ਗੱਲ ਸੁਣ, ਉਹ ਜਿਹੜਾ 5000 ਉਹਦੇ ਕੋਲ ਲਿਆ, ਉਹਦਾ ਕੀਤਾ ਕੀ?
ਡੈਡੀ, ਕੱਪੜੇ ਕੁਪੜੇ ਲੈਣ ਤੇ ਆ।
ਹੈਂ?
ਜੱਸ ਨੂੰ 2000 ਰੁਪਈਆ ਦਿੱਤਾ, ਮੰਮੀ ਨੂੰ ਪੈਸੇ ਦਿੱਤੇ। ਆਹੋ, ਵਿਆਹ 'ਚ ਪੈਸੇ ਤੇ ਲੱਗਣੇ ਸੀ।
ਯਾਰ, ਮੇਰੇ ਕੋਲ ਤੇ ਹੈ ਨਹੀਂ ਕੋਈ ਪੈਸਾ। ਤੇ ਆ ਮਾਂ ਤੇਰੀ ਰਹੀ ਹੈ ਵਿਆਹ ਦੇ ਵਿੱਚ, ਅਰਬਾਰ ਕੀਤੀ ਦੇ ਵਿੱਚ, ਤੇ ਉਹਨੇ ਕਿਤੇ ਹੱਥ ਹੁੱਥ ਮਾਰਿਆ ਹੋਣਾ ਕਿਸੇ ਨਾ ਕਿਸੇ ਪਾਸਿਓਂ।
ਹੁਣ ਮੈਂ ਫੇਰ ਕੀ ਕਰਾਂ ਦੱਸੋ? ਮੈਨੂੰ ਤੇ ਮੰਮੀ ਨੇ 1 ਰੁਪਈਆ ਨਹੀਂ ਦੇਣਾ।
ਉਹ ਮੇਰੀ ਗੱਲ ਸੁਣ, ਮੈਂ ਯਾਰ ਤੈਨੂੰ ਦੱਸਿਆ ਗੱਲ ਮੇਰੇ, ਅਰੇ ਦੁੱਧ ਦੇ ਪੈਸੇ ਆਉਣ ਵਾਲੇ ਆ, ਤੈਨੂੰ ਮੈਂ ਕਿੱਥੋਂ ਦੇ ਦਾਂ? ਅਰੇ ਕਣਕ ਪੱਕਣ ਵਾਲੀ ਆ।
ਅੱਗੇ ਤੇਰੀ ਮਾੜੀ ਮੋਟੀ ਤਨਖਾਹ ਹੁੰਦੀ, ਤੂੰ ਆਪ ਸਿਆਣਾ, ਤੈਨੂੰ ਨੀ ਤੇਰਾ ਨੀ ਦਿਮਾਗ ਕੰਮ ਕਰਦਾ?
ਹੁਣ ਵਿਆਹ 'ਚ ਖਰਚਾ ਆ ਗਿਆ, ਮੈਂ ਕੀ ਕਰਦਾ, ਤੁਸੀਂ ਆਪ ਦੱਸੋ।
ਹੁਣ ਗੱਲ ਤਰੀਕਾ ਇੱਕੋ ਹੀ ਓ ਵੀ ਆਪਣੀ ਮਾਂ ਦੇ ਹੱਥ ਉੱਥੋਂ ਘੁੱਟ ਪੈਰ ਤੇ ਉੱਥੋਂ ਗੱਲ ਬਣਨੀ ਓ, ਮੇਰੇ ਕੋਲ ਤੇ ਦਵਾਨੀ ਨਹੀਂ ਓ। ਠੀਕ ਆ?
ਚਲੋ ਠੀਕ ਆ।
ਆਹੋ। ਖਰਚ ਕਰਨ ਲੱਗਾ ਪਹਿਲੋਂ ਵੇਂਹਦਾ ਨਹੀਂਗਾ। ਹੈਂ? ਤੈਨੂੰ ਸੂਟ ਬੂਟ ਲੈਣ ਦੇ, ਤੈਨੂੰ ਪੈਸੇ ਮੈਂ ਦੇਣੇ ਆ? ਮੂੰਹ ਚੁੱਕ ਕੇ ਆ ਗਿਆ ਮੇਰੇ ਵੱਲ, ਕਰਦਾ ਕੀ ਤਵਲਾ ਜਿਹਾ।
ਮੰਮੀ।
ਹਾਂ ਪੁੱਤ।
ਆਹ ਗੱਲ ਸੁਣਿਆ ਹੈ, ਝਾੜੂ ਸੁੱਟ ਕੇ।
ਹਾਏ, ਕਿਹੜੀ ਗੱਲ ਕਰਨੀ ਏਡੀ ਤੂੰ? ਲੈ, ਆ ਦੱਸ।
ਮੰਮੀ, ਮੇਰੀ ਗੱਲ ਸੁਣੋ, ਦੱਸਾਂ ਗੱਲ ਕੀ ਆ? ਮੈਂ ਦੱਸਾਂ, ਮੈਂ ਕੋਲ ਲਿਆ ਸੀ ਰੁਪਈਆ 5000 ਉਧਾਰਾ।
ਅੱਛਾ।
ਆਹੋ।
ਕਾਹਦੇ ਵਾਸਤੇ ਲੈ ਲਿਆ ਵੇ ਉਧਾਰਾ ਤੂੰ 5000?
ਉਹ ਮੇਰੀ ਤਨਖਾਹ ਆਉਣੀ ਸੀ 3-4 ਤਰੀਕ ਨੂੰ, ਤੇ ਮੈਂ ਪਹਿਲਾਂ ਲੈ ਲਏ, ਮੈਂ ਕਿਹਾ ਸਾਡੇ ਘਰ ਵਿਆਹ ਵਾ।
ਅੱਛਾ, ਫੇਰ? ਆਹੋ। ਦੱਸ।
ਤੁਸੀਂ 2000 ਦਾ ਸੂਟ ਬਣਾ ਲਿਆ, 2000 ਉਹਨੂੰ ਦਿੱਤਾ, 1000 ਰੁਪਈਆ ਮੈਂ ਆਪਣੀ ਜੇਬ 'ਚ ਪਾਇਆ, 200-200 ਉੱਥੇ ਮੁੰਡੇ ਕੁੜੀ ਨੂੰ ਦਿੱਤਾ।
ਉਹ ਜਿਹੜਾ 2000 ਰੁਪਏ ਦਿੱਤਾ ਸੂਟ ਵਾਸਤੇ, ਉਹ ਮੈਂ ਕੋਲੋਂ ਮੰਗਿਆ ਸੀ?
ਆਹੋ, ਤੇ ਹੋਰ ਫੇਰ ਕੀ ਕਰਨਾ ਸੀ? ਤੁਹਾਨੂੰ ਵੀ ਪਤਾ ਵਾ ਕਿ ਹਾਂ ਵੀ ਪਿਛਲੇ ਮਹੀਨੇ ਦੇ ਤੇ ਮੈਂ ਤੁਹਾਨੂੰ ਦੇ ਤੇ ਆ 4-5 ਤਰੀਕ ਦੇ, ਹੁਣ ਤੇ ਤੁਸੀਂ ਵਿਆਹ ਵੇਖ ਕੇ ਹਟੇ ਜੇ।
ਤੇ ਮੈਂ ਕੀ ਕਰਾਂ ਹੁਣ, ਮੈਨੂੰ ਦੱਸ ਹੁਣ ਗਾੜੀ ਕੀ ਕਹਿਣਾ ਚਾਹੁੰਦਾ?
ਹੁਣ ਰੁਪਈਆ 5000 ਦਓ ਮੈਨੂੰ ਉਧਾਰਾ।
ਵੇ ਮੈਂ ਕਿੱਥੋਂ ਦਵਾਂ 5000 ਉਧਾਰਾ? ਹੱਦ ਹੋਈ ਤੁਹਾਡੇ ਵਾਲੀ, ਹੈਂ? ਮੇਰੇ ਕੋਲ ਕੋਈ ਬੈਂਕ ਵਾ ਜਿਹੜਾ ਤੁਹਾਨੂੰ ਕੱਢ ਕੱਢ ਦੇਈ ਜਾਵਾਂ ਮੈਂ?
ਸੁਣ ਆਇਆ ਗੱਲ ਮੈਂ ਡੈਡੀ ਕੋਲੋਂ, ਉਹ ਕਹਿੰਦਾ ਮਾਂ ਤੇਰੀ ਦਾ ਪੂਰਾ ਪੂਰਾ ਹੱਥ ਸੀ ਉੱਧਰ, ਵਾਧੂ ਪੈਸੇ ਆ ਕੋਲ, ਜਾ ਲੈ ਲੈ ਜਾ ਕੇ।
ਬੜੇ ਵਾਧੂ ਪੈਸੇ ਆ, ਜਿਹੜਾ ਤੇਰਾ ਪਿਓ ਵਾ ਨਾ, ਇਹਦਾ ਵੱਸ ਚੱਲੇ ਨਾ, ਤੇ ਰੁਪਈਆ ਨਾ ਰਹਿਣ ਦੇ ਮੇਰੇ ਕੋਲ, ਹੈਂ? 24 ਘੰਟੇ ਮੇਰੇ ਪੇਸ਼ ਹੀ ਪਿਆ ਰਹਿੰਦਾ ਵਾ ਇਹ।
ਚਲੋ ਮੇਰੀ ਗੱਲ ਸੁਣੋ, 4-5 ਤਰੀਕ ਥੋੜੇ ਦਿਨ ਰਹਿ ਗਏ, 26 ਤਰੀਕ ਅੱਜ ਹੋ ਗਈ ਆ, 4-5 ਤਰੀਕ ਹੋਰ ਵਾ, ਮੈਂ ਤੁਹਾਨੂੰ ਪੈਸੇ ਦੇ ਦੇਣੇ ਆ ਤੁਹਾਡੇ।
ਦੇ ਦੇਣੇ ਆ ਪੈਸੇ। ਵੇ 5000 ਮੈਂ ਕਿੱਥੋਂ ਰੱਖ ਲਿਆ, ਹੈਂ? ਐਵੇਂ ਨਿਆਣਿਆਂ ਵਾਲੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ। ਇੱਕ ਤੇਰਾ ਪਿਓ ਸ਼ਦਾਈ ਹੋਇਆ ਵਾ, ਜਿਹੜਾ 24 ਘੰਟੇ ਬਸ ਇਹੋ ਵੇਂਹਦਾ ਰਹਿੰਦਾ ਵੀ ਇਹਦੇ ਕੋਲ ਨਹੀਂ ਪੰਜੀ ਰਹਿਣ ਦੇਣੀ, ਜੋ ਮਰਜ਼ੀ ਹੋ ਜੇ।
ਚਲ ਮੰਮੀ ਦੇ ਦਿਓ ਹੁਣ, ਦੱਸਾਂ ਕੀ ਗੱਲ, ਮੈਂ ਵੀ ਫਸਿਆ ਵਾਂ, ਮੂੰਹ ਮੱਥੇ ਲੱਗੀਦਾ ਵਾ ਰੋਜ਼, ਨਾਲ ਮੇਰੇ ਨੌਕਰੀ ਕਰਦਾ ਵਾ।
ਮੈਂ ਕੀ ਕਰਾਂ, ਤੁਸੀਂ ਤੇ ਮੈਨੂੰ ਫਾਹੇ ਲਾਇਆ ਸਾਰੇ ਟੱਬਰ ਨੇ।
ਉੱਠੋ, ਦਓ ਗਾ ਪੈਸੇ ਮੈਨੂੰ।
ਇੱਕ ਮਿੰਟ ਮੇਰੀ ਗੱਲ ਸੁਣ, ਉਧਰ ਜੱਸ ਬੈਠੀ ਆ, ਹੈਂ? ਤੇ ਕੋਈ ਗੱਲ ਨਹੀਂ, ਉਰੇ ਪਰੇ ਹੁੰਦੀ ਆ ਨਾ, ਤੇ ਮੈਂ ਦਿੰਨੀ ਉਧਰੋਂ ਅਲਮਾਰੀ ਚੋਂ ਕੱਢ ਕੇ, ਮੈਂ ਰੱਖੇ ਥੋੜੇ ਜਿਹੇ, ਤੇ ਕੋਈ ਨਹੀਂ, ਤੇ ਇਹਦੇ ਕੰਨੀਂ ਭਿਣਕ ਨਹੀਂ ਪੈਣੀ ਚਾਹੀਦੀ।
ਨਹੀਂ ਨਹੀਂ, ਮੈਂ ਤੇ ਹੁਣੇ ਲੈ ਜਾਣੇ, ਉਹਨੂੰ ਫੜਾ ਜਾਣੇ ਆ।
ਇਹਨੇ ਤੇ ਸਿਰ ਤੇ ਚੁੱਕ ਲੈਣਾ ਸਾਰੇ ਘਰ ਨੂੰ ਵੀ ਇੰਨੇ ਪੈਸੇ ਰੱਖੇ ਮਾਤਾ ਨੇ। ਹੁਣ ਵੇਖ ਲਾ, ਜੇ ਰੱਖੇ ਸੀ ਮਾੜੇ ਮੋਟੇ ਕਿਤੇ ਮੈਂ ਕੰਜੂਸੀ ਕਰ ਕਰਕੇ, ਤੇ ਕੰਮ ਆ ਹੀ ਗਏ ਨਾ ਤੇਰੇ।
ਆਹੋ।
ਹੈਂ? ਤੇ ਕੋਈ ਨਹੀਂ, ਮੈਂ ਤੈਨੂੰ ਦੇ ਦਿੰਨੀ ਆ, ਪਰ ਇਹਨੂੰ ਬਲਾ ਨੂੰ ਪਤਾ ਨਾ ਲੱਗੇ ਚੰਗਾ। ਜੇ ਇਹਨੂੰ ਪਤਾ ਲੱਗ ਗਿਆ ਨਾ, ਫੇਰ ਇਹਨੇ ਰੌਲਾ ਪਾਉਣਾ ਈ ਓ।
ਮੰਮੀ, ਮੈਂ ਇੱਕ ਹੋਰ ਗੱਲ ਸੁਣੀ ਆ, ਕਹਿੰਦੇ ਛਾਪ ਛੂਪ ਵੀ ਪਈ ਤੁਹਾਨੂੰ ਕੋਈ।
ਕਿਹੜੀ ਛਾਪ ਪਈ ਵੇ? ਕਿਹਨੇ ਦੱਸਿਆ ਤੈਨੂੰ?
ਮੈਂ ਸੁਣੀ ਆ ਗੱਲ, ਦੱਸਿਆ।
ਸੁਣੀ ਆ ਤੂੰ, ਕੋਈ ਛਾਪ ਨਹੀਂ ਪਈ ਮੈਨੂੰ, ਐਵੇਂ ਵਧਦਾ ਨਾ ਜਾ। ਪੈਸਿਆਂ ਤੱਕ ਠੀਕ ਵਾ, ਜੇ ਪੈਸੇ ਮੰਗਣ ਡਿਆ ਤਾਂ ਮੈਂ ਤੇਰੀ ਜ਼ਰੂਰਤ ਪੂਰੀ ਕਰ ਦਿੰਨੀ ਆ, ਤੇ ਜਿੱਦਣ ਤਨਖਾਹ ਆ ਗਈ ਨਾ, ਸਾਰੀ ਦੀ ਸਾਰੀ ਲਿਆ ਕੇ ਮੇਰੇ ਹੱਥ ਤੇ ਰੱਖੀਂ, ਉਹ 2000 ਵੀ ਨਹੀਂ ਦੇਣਾ ਇਹਨੂੰ, ਠੀਕ ਆ ਨਾ?
ਉਹ ਨਹੀਂ ਦਿੰਦਾ, ਨਹੀਂ ਦਿੰਦਾ। ਆਹੋ। ਮੈਨੂੰ ਤੇ ਮੈਂਬਰ ਕਹਿਣ ਡਿਆ ਸੀ ਵੀ, ਕਹਿੰਦਾ ਕਿ ਤੁਸੀਂ ਤੇ ਵਿਚੋਲੇ ਬਣਨ ਡਏ ਜੇ, ਸਾਡੇ ਮੁੰਡੇ ਦਾ ਵੀ ਰਿਸ਼ਤਾ ਕਰਾ ਦਿਓ। ਕਹਿੰਦਾ ਅਸੀਂ ਵੀ ਛਾਪ ਪਾ ਲਾਂਗੇ। ਮੈਂ ਕਿਹਾ ਅਸੀਂ ਛਾਪਾਂ ਛੂਪਾਂ ਤੇ ਲੈਂਦੇ ਨਹੀਂ। ਕਹਿੰਦਾ ਉਹਨਾਂ ਕੋਲੋਂ ਲਈਆਂ ਤੁਸੀਂ।
ਐਵੇਂ ਲਈਆਂ, ਲੋਕੀ ਐਵੇਂ ਮਾਰਦੇ ਆ, ਸਵਾਦ ਲੈਂਦੇ ਲੋਕੀ ਛਾਪਾਂ ਲਈਆਂ। ਮੈਂ ਕਿਤੋਂ ਛਾਪ ਛੂਪ ਨਹੀਂ ਲਈ, ਮੇਰੀ ਸਕੀ ਭਤੀ ਆ, ਮੈਂ ਕਾਹਦੀਆਂ ਛਾਪਾਂ ਲੈਣੀਆਂ ਸੀਗੀਆਂ।
ਚਲੋ ਮੈਨੂੰ ਦੇ ਦਿਓ ਹੁਣ।
ਦੇ ਦਿੰਨੀ ਆ, ਜਾ।
ਇਹ ਵੀ ਨਾ ਹੱਦ ਹੀ ਕਰਦੇ ਆ। ਇੱਕ ਤੇ ਇਹਦਾ ਪਿਓ ਜਿਹੜਾ ਵਾ ਨਾ, ਜਿੰਨਾ ਮਰਜ਼ੀ ਉਹਨੂੰ ਸਮਝਾ ਲਾ ਨਾ ਵੀ ਪੈਸਾ ਰੱਖਿਆ ਰੁੱਖਿਆ ਹੋਊਗਾ ਤੇ ਕੱਲ ਨੂੰ ਸਾਡੇ ਕੰਮ ਆਊਗਾ, ਪਰ ਨਹੀਂ, ਇਹਨੇ ਆਪਣੇ ਬੋਦੇ ਇਹਨਾਂ ਦੇ ਹੱਥ 'ਚ ਦੇਣੇ ਹੀ ਦੇਣੇ ਆ। ਚੱਲ ਮੈਨੂੰ ਕੀ, ਹੁਣ ਦੇਣੇ ਤੇ ਪੈਣੇ ਹੀ ਆ ਮੁੰਡੇ ਨੂੰ ਪੈਸੇ। ਆ ਬਲਾ ਉੱਠਦੀ ਆ ਤੇ ਫੇਰ ਦਿੰਨੀ ਆ। ਝਾੜੂ ਲਾ ਲਾਂ ਓਨਾ ਚਿਰ ਮੈਂ।
ਹੈਲੋ ਮੰਮੀ, ਸਤਿ ਸ਼੍ਰੀ ਅਕਾਲ। ਹਾਂਜੀ, ਮੇਰਾ ਤੇ ਬੜਾ ਵਧੀਆ, ਤੁਸੀਂ ਆਪਣੀ ਸੁਣਾਓ। ਹਾਂਜੀ, ਨਹੀਂ, ਹੱਲੇ ਤੇ ਨਹੀਂ ਉੱਧਰ ਗਏ, ਉਹਨਾਂ ਨੇ ਹੱਲੇ ਬੁਲਾਇਆ ਨਹੀਂ ਸੀ ਨਾ। ਉੱਦਾਂ ਤੇ ਉਹ ਆ ਜਾਂਦੇ ਨੇ, ਦੋ ਕੁ ਦਿਨ ਹੋਏ ਆ ਮੇਰੇ ਕੋਲੋਂ ਹੋ ਕੇ ਗਏ ਸੀ। ਹਾਂਜੀ, ਸਗੋਂ ਮੈਨੂੰ ਪਿਆਰ ਵੀ ਦੇ ਕੇ ਗਏ ਸੀ। ਤੁਹਾਡੇ ਕੋਲ ਅੱਜ? ਕੋਈ ਨਹੀਂ ਮੰਮੀ, ਫਿਰ ਆ ਜਾਂਗੇ ਸਵੇਰੇ। ਹਾਂਜੀ, ਭੂਆ ਜੀ ਨੂੰ ਤੁਸੀਂ ਸਗੋਂ ਇੱਕ ਵਾਰੀ ਫੋਨ ਕਰ ਦਿਓ ਹਾਂ, ਤੇ ਸਾਡੇ ਨਾਲ ਆ ਜਾਣਗੇ। ਚਲੋ ਉਹ ਤੇ ਕੋਈ ਗੱਲ ਨਹੀਂ, ਅਸੀਂ ਉਹਨਾਂ ਨੂੰ ਕਹਿ ਦਾਂਗੇ, ਪਰ ਫਿਰ ਵੀ ਤੁਸੀਂ ਇੱਕ ਵਾਰੀ ਫੋਨ ਕਰਕੇ ਕਹਿ ਦਿਓ ਨਾ ਉਹਨਾਂ ਨੂੰ। ਲੈ ਦੱਸ ਮੰਮੀ, ਆਹ ਤੁਸੀਂ ਕਿੱਦਾਂ ਦੀ ਗੱਲ ਕਰਨ ਡਏ ਹੋ? ਤੁਹਾਨੂੰ ਥੋੜੀ ਮੈਂ ਭੁੱਲ ਸਕਦੀ ਹਾਂ। ਹਾਂਜੀ, ਉੱਦਾਂ ਮੇਰਾ ਜੀ ਲੱਗਾ ਵਾ ਇੱਥੇ, ਸਾਰੇ ਜਣੇ ਬੜੇ ਹੀ ਚੰਗੇ ਨੇ। ਤੇ ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਅਸੀਂ ਸਾਰੇ ਜਣੇ ਆਵਾਂਗੇ। ਹਾਂਜੀ ਹਾਂਜੀ, ਚਲੋ ਠੀਕ ਹੈ ਮੰਮੀ, ਚੰਗਾ।
ਮੰਮੀ ਦਾ ਫੋਨ ਆਉਂਦਾ?
ਹਾਂਜੀ।
ਠੀਕ ਠਾਕ ਨੇ ਸਾਰੇ?
ਹਾਂਜੀ, ਸਾਰੇ ਠੀਕ ਠਾਕ ਨੇ। ਤੇ ਮੰਮੀ ਕਹਿਣ ਡਏ ਸੀ ਫੇਰਾ ਪਾ ਜਾਂਦੇ।
ਆਹੋ, ਚਾਹੀਦਾ ਤਾਂ ਸਹੀ, ਆਪਾਂ ਗਏ ਨਹੀਂ ਵਿਆਹ ਤੋਂ ਬਾਅਦ।
ਤੇ ਚੱਲੀਏ ਫਿਰ?
ਅੱਜ ਤੇ ਨਹੀਂ, ਕੱਲ ਨੂੰ ਚੱਲਾਂਗੇ।
ਨਹੀਂ, ਅੱਜ ਨਹੀਂ ਕਹਿੰਦੀ, ਮੈਂ ਵੀ ਕੱਲ ਵੱਲੋਂ ਹੀ ਕਹਿੰਦੀ ਆ।
ਕੋਈ ਨਹੀਂ, ਕੱਲ ਚੱਲ ਜਾਂਗੇ, ਹੁਣ ਤਾਂ ਟਾਈਮ ਵੀ ਤੈਨੂੰ ਪਤਾ ਕਿੰਨਾ ਹੋ ਗਿਆ।
ਤੇ ਮੰਮੀ ਕਹਿੰਦੇ ਸੀ ਭੂਆ ਜੀ ਨੂੰ ਵੀ ਨਾਲ ਲੈ ਆਇਓ।
ਚਾਚੀ ਨੂੰ?
ਹਾਂਜੀ।
ਕੋਈ ਨਹੀਂ, ਲੈ ਜਾਂਗੇ।
ਤੇ ਮੈਂ ਤੇ ਉਹਨਾਂ ਨੂੰ ਕਿਹਾ ਵਾ ਕਿ ਇੱਕ ਵਾਰੀ ਤੁਸੀਂ ਵੀ ਫੋਨ ਕਰ ਦਿਓ, ਤੇ ਕਹਿੰਦੇ ਸੀ ਚੱਲ ਕੋਈ ਨਹੀਂ, ਤੁਹਾਡਾ ਵੀ ਫਰਜ਼ ਬਣਦਾ ਉਹਨਾਂ ਨੂੰ ਕਹਿਣ ਦਾ, ਤੇ ਤੁਸੀਂ ਫਿਰ ਕਹਿ ਆਇਓ ਹਾਂ ਭੂਆ ਜੀ ਨੂੰ।
ਕੋਈ ਗੱਲ ਨਹੀਂ, ਮੈਂ ਮੰਮੀ ਨਾਲ ਕਰਦਾ ਗੱਲ।
ਹਾਂਜੀ।
ਆਪੇ ਮੰਮੀ ਕਹਿ ਆਉਣਗੇ, ਜੇ ਨਾ ਜਾਣਗੇ ਫਿਰ ਫੋਨ ਕਰ ਦਾਂਗੇ।
ਤੇ ਨਾਲੇ ਮੰਮੀ ਤੇ ਡੈਡੀ ਨੂੰ ਵੀ ਤਿਆਰ ਕਰ ਲਿਓ, ਉਹਨਾਂ ਨੇ ਵੀ ਨਾਲ ਹੀ ਜਾਣਾ ਵਾ।
ਚੱਲ ਕਹਿਣਾ ਵਾਂ, ਜੇ ਮੰਨਣਗੇ ਫੇਰ ਹੀ ਏ। ਮੰਮੀ ਤੇ ਉੱਦਾਂ ਜਾਣਗੇ ਤੇ ਡੈਡੀ ਭਾਵੇਂ ਆਖਣ ਵੀ ਮੈਨੂੰ ਕੋਈ ਨਾ ਕੋਈ ਕੰਮ ਏ।
ਨਹੀਂ ਨਹੀਂ, ਡੈਡੀ ਨੇ ਕਿਉਂ ਨਹੀਂ ਜਾਣਾ, ਉਹਨਾਂ ਨੂੰ ਵੀ ਨਾਲ ਹੀ ਲੈ ਕੇ ਜਾਵਾਂਗੇ।
ਚੱਲ ਕੋਈ ਨਹੀਂ, ਕਹਿਣਾ ਵਾਂ, ਜੇ ਜਾਣਗੇ ਤੇ ਜ਼ਰੂਰ ਖੜਾਂਗੇ, ਖੜਨਾ ਕਿਉਂ ਨਹੀਂ।
ਨਾਲੇ ਬਹਾਨੇ ਨਾਲ ਸਾਰੇ ਜਾਣੇ ਹੋ ਆਵਾਂਗੇ, ਉੱਦਾਂ ਕਿਹੜਾ ਜਾਇਆ ਜਾਂਦਾ ਵਾ।
ਆਹੋ, ਗੱਲ ਤੇ ਤੇਰੀ ਠੀਕ ਆ। ਤੇ ਇਹ ਦੱਸ, ਕੋਈ ਚੀਜ਼ ਦੀ ਲੋੜ ਤੇ ਨਹੀਂ ਆ?
ਨਹੀਂ ਨਹੀਂ, ਲੋੜ ਤੇ ਨਹੀਂ ਹੈਗੀ ਕਿਸੇ ਵੀ ਚੀਜ਼।
ਮੈਂ ਕਿਹਾ ਜੇ ਕੋਈ ਚੀਜ਼ ਲਿਆਉਣੀ ਹੈ ਤੇ ਸ਼ਹਿਰੋਂ ਲੈ ਆਈਂ ਸ਼ਾਮਾਂ ਨੂੰ ਜਾ ਕੇ।
ਨਹੀਂ ਪਿੰਦਰ, ਕਿਸੇ ਚੀਜ਼ ਦੀ ਨਹੀਂ ਲੋੜ ਹੈਗੀ, ਸਭ ਕੁਝ ਤੇ ਹੈਗਾ ਵਾ।
ਚੱਲ ਫਿਰ ਠੀਕ ਆ, ਮੈਂ ਕਰਦਾ ਮੰਮੀ ਨਾਲ ਗੱਲ।
ਹਾਂਜੀ, ਕਰਕੇ ਗੱਲ ਫਿਰ ਮੈਨੂੰ ਦੱਸ ਦਿਓ।
ਦੱਸਣਾ ਕੀ ਏ, ਉਹ ਜਾਣਾ ਤੇ ਬਸ ਜਾਣਾ ਹੀ ਏ ਤੇ।
ਚਲੋ ਠੀਕ ਹੈ।
ਮੈਂ ਮੰਮੀ ਨੂੰ ਇਹ ਕਹਿ ਦੇਣਾ ਵੀ ਆਪਾਂ ਸਵੇਰੇ ਜਾਣਾ ਵਾ ਤੇ ਤੁਸੀਂ ਵੀ ਤਿਆਰ ਰਹਿਓ ਤੇ ਨਾਲੇ ਚਾਚੀ ਨੂੰ ਕਹਿ ਆਉਣਗੇ।
ਹਾਂਜੀ, ਠੀਕ ਹੈ।
ਮੰਮੀ, ਤੁਸੀਂ ਇੱਧਰ ਬੈਠੇ ਆ, ਮੈਂ ਤੁਹਾਨੂੰ ਉੱਧਰ ਵੇਖਣ ਡਿਆ।
ਮੈਂ ਫਿਰ ਚਾਹ ਲੱਗੀ, ਇੱਥੇ ਆ ਗਈ।
ਠੀਕ ਆ। ਤੇ ਮੈਂ ਕਿਹਾ ਨਵਦੀਪ ਕਹਿਣ ਡਈ ਏ ਵੀ ਕੱਲ ਨੂੰ ਨਾ ਪਿੰਡ ਜਾਣਾ ਫੇਰਾ ਪਾਉਣ।
ਤੇ ਕੋਈ ਨਹੀਂ ਪੁੱਤ, ਹੋ ਆਓ।
ਤੁਹਾਡੇ ਵੱਲੋਂ ਕਹਿਣ ਡਈ ਵੀ ਤੁਸੀਂ ਵੀ ਚੱਲਿਓ ਨਾਲ।
ਚੱਲ ਮੈਂ ਤਾਂ ਆਹਨੀ ਆ ਪਹਿਲੀ ਵਾਰੀ ਤੁਸੀਂ ਸਗੋਂ ਦੋਵੇਂ ਜੀ ਹੋ, ਮੁੜ ਕੇ ਜਿੱਦਾਂ ਰਹਿ ਕੇ ਆਏਗੀ ਉਦੋਂ ਮੈਂ ਲੈ ਆਵਾਂਗੀ ਜਾ ਕੇ।
ਉਹ ਕੋਈ ਗੱਲ ਨਹੀਂ ਮੰਮੀ, ਤੁਸੀਂ ਵੀ ਨਾਲ ਚੱਲੋ ਸਗੋਂ।
ਤੇ ਕੋਈ ਨਹੀਂ ਪੁੱਤ, ਜੇ ਤੈਨੂੰ ਰੀਝ ਚਾਅ ਵਾ ਤੇ ਕੋਈ ਨਹੀਂ, ਮੈਂ ਵੀ ਚੱਲ ਜਾਂਦੀ।
ਆਹ, ਤੇ ਡੈਡੀ ਨੂੰ ਕਿਹੋ ਵੀ ਉਹ ਵੀ ਹੋ ਜਾਣ ਤਿਆਰ।
ਡੈਡੀ ਨੂੰ ਮੈਂ ਪੁੱਛ ਕੇ ਵੇਖ ਲਵਾਂਗੀ, ਕਣਕ ਨੂੰ ਪਾਣੀ ਲਾਇਆ ਵਾ।
ਮੈਂ ਅੱਗੇ ਡਿਆ, ਉਹਨਾਂ ਕਹਿਣਾ ਕੋਈ ਨਾ ਕੋਈ ਕੰਮ ਏ।
ਚੱਲ ਇਹ ਪੁੱਛ ਕੇ ਵੇਖਾਂਗੀ, ਹੋ ਸਕਦਾ ਮੰਨ ਹੀ ਜਾਣ, ਕਹਿ ਦਾਂਗੀ ਵੀ ਚੱਲ ਆਂਢ ਗੁਆਂਢ ਕਿਸੇ ਨੂੰ ਕਹਿ ਦਿਓ ਵੀ ਪਾਣੀ ਵੇਖ ਲਿਓ ਮਾੜਾ ਜਿਹਾ।
ਚੱਲ ਜਾਣਗੇ ਸਗੋਂ, ਵਧੀਆ ਲੱਗਦਾ ਬੰਦਾ।
ਠੀਕ ਆ ਪੁੱਤ।
ਤੇ ਤਿਆਰ ਹੈ ਤੇ ਨਾਲੇ ਭੂਆ ਨੂੰ ਵੀ ਕਹਿ ਦਿਓ ਵੀ ਤਿਆਰ ਹੋ ਜਾਣ।
ਹਾਏ, ਉਹ ਕਿਹੜੀ ਭੂਆ?
ਉਹ ਜੀਵਨ ਚਾਚੀ।
ਹੱਦ ਹੋ ਗਈ ਤੇਰੇ ਵਾਲੀ, ਕੱਲ ਵਿਆਹ ਹੋਇਆ ਤੇ ਅੱਜ ਉਹ ਤੇਰੀ ਭੂਆ ਬਣ ਗਈ।
ਲੈ, ਰਿਸ਼ਤੇਦਾਰੀ ਤੇ ਹੁਣ ਰਿਸ਼ਤੇਦਾਰੀ ਹੈ ਨਾ, ਉਹ ਹੁਣ ਆਂਦੀ ਰਹਿੰਦੀ ਹੈ ਤੇ ਮੇਰੇ ਮੂੰਹ ਵੀ ਇਹੋ ਚੜ ਗਿਆ ਵਾ।
ਅੱਜ ਭੂਆ ਕਿਹਾ, ਅੱਜ ਤੋਂ ਗਾਂਹ ਭੂਆ ਨਹੀਂ ਕਹਿਣਾ, ਠੀਕ ਆ?
ਉਹ ਚਲੋ ਠੀਕ ਆ, ਚਾਚੀ ਕਹਿ ਲਾਂਗਾ। ਆਹੋ, ਤੇ ਇਹ ਕਹਿ ਦਿਓ ਫਿਰ ਉਹਨਾਂ ਨੂੰ।
ਮੈਂ ਨਹੀਂ ਉਹਨਾਂ ਵੱਲ ਜਾਣਾ, ਮੇਰਾ ਨਹੀਂ ਜੀ ਕਰਦਾ ਉਹਨਾਂ ਦੇ ਘਰ ਜਾਣ ਨੂੰ।
ਮੰਮੀ, ਹਾਂ ਕਿੱਦਾਂ ਦੀ ਗੱਲ ਕਰਨ ਡਏ ਹੋ?
ਜਦੋਂ ਰਿਸ਼ਤਾ ਹੋ ਗਿਆ, ਸਾਡਾ ਵਿਆਹ ਵੀ ਹੋ ਗਿਆ, ਤੇ ਹੁਣ ਵੀ ਅਸੀਂ ਵਿਚੋਲੇ ਨੂੰ ਨਾਲ ਲਈ ਫਿਰਨਾ? ਚੁੱਪ ਕਰਕੇ ਤੂੰ ਆਪਣੇ ਘਰ ਰਹਿਣ ਦੇ।
ਉਹ ਮੰਮੀ, ਉਹਦੇ ਵੀ ਤੇ ਉੱਥੇ ਹੀ ਪੇਕੇ ਨੇ।
ਪੇਕਿਆਂ ਵਾਲੀ ਗੱਲ ਨਹੀਂ ਹੁੰਦੀ। ਇਹ ਨਹੀਂ ਹੁੰਦਾ ਵੀ ਹਰ ਇੱਕ ਥਾਂ ਹੁਣ ਇਹ ਡੋਲਾ ਅਸੀਂ ਨਾਲ ਹੀ ਲਈ ਫਿਰਨਾ। ਚੁੱਪ ਕਰਕੇ, ਪਹਿਲੀ ਗੱਲ ਤਾਂ ਮੈਂ ਵੀ ਨਹੀਂ ਜਾਂਦੀ, ਤੁਸੀਂ ਦੋਵੇਂ ਜੀ ਹੋਵੋ ਤੇ ਮੈਂ ਇਹਨੂੰ ਨਹੀਂ ਕਹਿਣ ਜਾਣਾ।
ਉਹ ਨਹੀਂ ਮੰਮੀ, ਹੁਣ ਪਹਿਲੀ ਵਾਰੀ ਜਾਣਾ ਵਾ, ਤੇ ਉਹਦੀ ਮੰਮੀ ਆਖਣ ਡਈ ਵੀ ਉਹਨੂੰ ਨਾਲ ਲੈ ਕੇ ਆਇਓ। ਤੇ ਜੇ ਤੁਸੀਂ ਜਾਣਾ ਠੀਕ ਆ, ਜੇ ਨਹੀਂ ਤੇ ਫੋਨ ਕਰ ਦਿਓ।
ਤੁਸੀਂ ਥੋੜਾ ਬਹੁਤਾ ਆਪ ਵੀ ਕਹਿ ਦੇਣਾ ਸੀ ਵੀ ਚੱਲ ਉਹਦਾ ਟਾਈਮ ਨਹੀਂ ਹੈਗਾ।
ਉਹ ਮੰਮੀ, ਅਸੀਂ ਤਾਂ ਕਹਿ ਦਈਏ, ਅਗਲੇ ਉਹਨੂੰ ਆਪ ਫੋਨ ਕਰ ਲੈਣ ਤੇ ਆਖੇ ਮੈਂ ਵਿਹਲੀ ਆ ਤੇ ਫੇਰ?
ਤੈਨੂੰ ਪਤਾ ਜਦੋਂ ਮੈਂ ਨਾਲ ਉਹਦੇ ਗਈ, ਉਹਨੇ ਉੱਥੇ ਚੱਬ ਚੱਬ ਗੱਲਾਂ ਕਰਨੀਆਂ ਤੇ ਮੈਨੂੰ ਚੜ੍ਹਨਾ ਹੀ ਗੁੱਸਾ।
ਉਹ ਨਹੀਂ ਕਰਦੀ ਕਿਤੇ ਵੀ, ਹੁਣ ਪਹਿਲਾਂ ਵਾਲੀਆਂ ਗੱਲਾਂ ਥੋੜਾ ਰਹੀਆਂ ਨੇ। ਵੇਖੋ ਹੁਣ ਆਉਂਦੀ ਏ, ਕਿੱਡੀਆਂ ਵਧੀਆ ਗੱਲਾਂ ਕਰਦੀ ਏ।
ਵੇ ਤੈਨੂੰ ਵਧੀਆ ਲੱਗਦੀ ਹੋਊਗੀ, ਉਹ ਮੈਨੂੰ ਨਹੀਂ ਲੱਗਦੀ ਹੈਗੀ। ਮੈਨੂੰ ਤਾਂ ਉਦਾਂ ਹੀ ਲੱਗਦੀ ਜਿੱਦਾਂ ਪਹਿਲਾਂ ਸ਼ਰੀਕਣੀ, ਹੁਣ ਵੀ ਸ਼ਰੀਕਣੀ ਲੱਗਦੀ ਹੈ।
ਚਲੋ ਠੀਕ ਆ, ਬੱਸ ਕਰੋ। ਉਹ ਡੈਡੀ ਵਾਲੇ ਫੋਨ 'ਚ ਹੈਗਾ ਨੰਬਰ ਚਾਚੇ ਦਾ, ਫੋਨ ਕਰਕੇ ਤੇ ਕਹਿ ਦਿਓ ਵੀ ਸਵੇਰੇ ਤਿਆਰ ਰਹੋ।
ਇੰਨਾ ਬਹੁਤਾ ਫਿਕਰ ਨਾ ਕਰ, ਮੈਂ ਵੇਖ ਲੈਨੀ ਆ।
ਉਹ ਵੇਖਣਾ ਵੂਖਣਾ ਨਹੀਂ ਆ, ਕਹਿ ਕੇ ਆਓ, ਪਹਿਲੀ ਵਾਰੀ ਜਾਣਾ ਤੇ ਖੜਨਾ ਹੈ ਨਾਲ ਉਹਨਾਂ ਨੂੰ, ਤੇ ਤੁਸੀਂ ਵੀ ਤਿਆਰ ਰਹੋ।
ਦੱਸ, ਜੇ ਭਲਾ ਉਹ ਉਹਨਾਂ ਨਾਲ ਜਾਊਗੀ, ਅਸੀਂ ਫੇਰਾ ਪਾ ਕੇ ਨਾ ਆਵਾਂਗੇ? ਖਾ ਪੀ ਚੱਲਿਆ ਵਾ ਬਸ ਭੂਆ, ਹੁਣ ਭੂਆ ਵਾਲਾ ਬਣ ਗਿਆ ਵਾ। ਮਾਂ ਪਿਓ ਨੂੰ ਛੱਡ ਦੇ ਤੇ ਹੁਣ ਭੂਆ ਵੱਲ ਹੀ ਤੁਰਿਆ ਫਿਰ ਬਸ। ਮੈਂ ਤੇ ਪਛਤਾਉਣ ਡਈ ਆ, ਕੀ ਕਰਾਂ ਹੁਣ? ਇੱਕ ਵਾਰੀ ਮਾੜਾ ਮੋਟਾ ਲਾ ਕੇ ਫੋਨ ਗੱਲ ਕਰ ਲੈਣੀ, ਕੀ ਪਤਾ ਨਾ ਹੀ ਚੁੱਕਣ। ਸਿਆਪਾ ਮੇਰੇ ਵਾਸਤੇ ਪਾਇਆ ਇਹਨਾਂ ਦਾ। ਚੱਲ ਆ ਵੀ ਵਧੀਆ ਹੋਇਆ ਨਹੀਂ ਚੁੱਕਿਆ, ਸੱਚੀ ਵੀ ਹੋ ਗਈ ਤੇ ਗਲੋਂ ਵੀ ਲੱਥ ਗਏ ਮੇਰੇ।
ਹਾਂ ਵੀ ਪਿੰਦਰ ਸਿੰਘ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਚਾਚਾ ਜੀ।
ਹੋਰ ਕਿਵੇਂ?
ਵਧੀਆ, ਵਧੀਆ, ਤੁਸੀਂ ਦੱਸੋ?
ਬਸ ਵਧੀਆ।
ਕੀ ਬਣ ਡਿਆ?
ਉਹ ਬਾਈ ਇੱਧਰ ਆਇਆ ਹਵੇਲੀ ਹਵੂਲੀ ਫੇਰਾ ਫੂਰਾ ਮਾਰਨ।
ਠੀਕ ਆ, ਠੀਕ ਆ।
ਹਾਂ, ਤੂੰ ਕਿੱਧਰ ਚੱਲ ਪਿਆ?
ਜਾਣਾ ਕਿੱਥੇ, ਬਸ ਏਦਾਂ ਫ੍ਰੀ।
ਅੱਛਾ, ਅੱਛਾ, ਅੱਛਾ।
ਤੇ ਮੈਂ ਕਿਹਾ ਵੀ ਫੋਨ ਆਉਣ ਡਿਆ ਸੀ ਪਿੰਡੋਂ। ਅੱਛਾ। ਨਵਦੀਪ ਦੇ।
ਅੱਛਾ, ਅੱਛਾ।
ਤੇ ਸਵੇਰੇ ਜਾਣਾ ਸੀ ਫੇਰਾ ਪਾਉਣ।
ਅੱਛਾ, ਅੱਛਾ।
ਤੇ ਹੋ ਜਾਓ ਤੁਸੀਂ ਵੀ ਤਿਆਰ।
ਵੀ ਯਾਰ, ਮੇਰਾ ਤਾਂ ਨੀਗਾ ਟਾਈਮ, ਮੈਂ ਨਾ ਕਿਸੇ ਬੰਦੇ ਨੂੰ ਦਿੱਤਾ ਟਾਈਮ ਉੱਥੇ ਆਪਣੇ ਕਾਦੀ।
ਅੱਛਾ, ਅੱਛਾ।
ਉੱਥੇ ਜਾਣਾ ਈ ਆ।
ਠੀਕ ਆ।
ਤੇ ਚਲੋ। ਚਾਚੀ ਤੇਰੀ ਘਰੇ ਹੀ ਹੋਣੀ ਆ, ਤੇ ਉਹਨੂੰ ਪੁੱਛ ਲਾ।
ਨਹੀਂ, ਹੁਣ ਸੁਨੇਹਾ ਤੁਸੀਂ ਦੇ ਦਿਓ।
ਹੈਂ?
ਤੁਸੀਂ ਦੇ ਦਿਓ ਸੁਨੇਹਾ ਵੀ ਤਿਆਰ ਰਹਿਣ, ਸਵੇਰੇ ਟਾਈਮ ਨਾਲ ਜਾਵਾਂਗੇ।
ਫਿਰ ਕਿਉਂਕਿ ਮੁੜਨਾ ਵੀ ਸਾਰੀ ਦਿਹਾੜੀ ਚ।
ਓਏ ਆਹੋ, ਇਹ ਤੇ ਗੱਲ ਹੈਗੀ ਆ।
ਓਦਾਂ ਮੈਂ ਕਿਹਾ ਮੰਮੀ ਨੂੰ, ਫੋਨ ਸ਼ਾਇਦ ਕਰਨ, ਜੇ ਨਾ ਕਿਤੇ ਲੱਗਾ ਲੁੱਗਾ ਤੇ ਤੁਸੀਂ ਸੁਨੇਹਾ ਜ਼ਰੂਰ ਦੇਣਾ ਜੀ।
ਚੱਲ ਠੀਕ ਆ ਫਿਰ।
ਚਲੋ ਕੋਈ ਨਹੀਂ, ਕਰ ਲਓ ਫਿਰ ਤੁਸੀਂ।
ਠੀਕ ਠਾਕ?
ਵਧੀਆ, ਵਧੀਆ ਜੀ।
ਕਰਦੀ ਬਹੂ ਰਾਣੀ ਕੰਮ?
ਹਜੇ ਤੇ ਮੰਮੀ ਸਾਡੇ ਡਾਹੁੰਦੇ ਹੀ ਨਹੀਂ ਆ ਤੇ।
ਨਹੀਂ ਨਹੀਂ, ਚਲੋ ਠੀਕ ਹੈ, ਚਲੋ ਕੋਈ ਗੱਲ ਨਹੀਂ।
ਕੋਈ ਨਹੀਂ, ਚਾਰ ਦਿਨ।
ਕੁੜੀ ਮਿਹਨਤੀ ਆ, ਠੀਕ ਆ ਨਾ? ਆਹੋ। ਫਿਰ ਆਇਆ ਘਰ ਵਧੀਆ ਤਰੀਕੇ ਨਾਲ ਚਲਾ ਕੇ ਰੱਖਣਾ ਉਹਨੇ।
ਨਹੀਂ ਨਹੀਂ, ਸਿਆਣੀ ਹੈ ਕੁੜੀ ਤੇ।
ਆਹੋ, ਚਲੋ ਕੋਈ ਗੱਲ ਨਹੀਂ।
ਕੋਈ ਨਹੀਂ, ਕਰੋ ਤੁਸੀਂ ਤੇ ਸੁਨੇਹਾ ਦੇ ਦਿਓ।
ਚੰਗਾ ਚੰਗਾ ਪੁੱਤ, ਓਕੇ। ਜੀਵਨ, ਉਹ ਤੈਨੂੰ ਕੋਈ ਫੋਨ ਫਾਨ ਆਇਆ ਉਧਰੋਂ ਪਿੰਦਰ ਕੇ ਘਰੋਂ?
ਪਿੰਦਰ ਘਰੋਂ ਫੋਨ?
ਆਹੋ।
ਫੋਨ ਮੈਂ ਵੇਖਿਆ ਨਹੀਂਗਾ, ਭਾਵੇਂ ਆਇਆ ਹੋਵੇ।
ਹੈਂ?
ਆਇਆ ਹੋਵੇ ਭਾਵੇਂ। ਕਿਉਂ, ਕੀ ਗੱਲ?
ਟੱਕਰਿਆ, ਕਹਿੰਦਾ ਜਾਣਾ ਸੀ ਫੇਰਾ ਪਾਉਣ।
ਅੱਛਾ।
ਤੇ ਚਾਚੀ ਨੂੰ ਕਹਿ ਛੱਡੀ ਵੀ ਤਿਆਰ ਹੋ ਰਹੇ ਤੇ ਤੁਸੀਂ ਵੀ ਹੋ ਛੱਡਿਓ। ਮੈਂ ਕਿਹਾ ਯਾਰ ਮੇਰੀ ਗੱਲ ਸੁਣ, ਮੈਨੂੰ ਤਾਂ ਕਰਦੀ ਕੰਮ ਆ, ਮੈਂ ਤਾਂ ਜਾਣਾ ਕਿਸੇ ਬੰਦੇ ਨਾਲ।
ਅੱਛਾ।
ਤੇ ਆਹੋ।
ਫੋਨ ਆਇਆ ਸੀ ਮੇਰਾ? ਵੀ ਭੂਆ ਨੂੰ ਨਾਲ ਲੈ ਕੇ ਆਉਣਾ ਜ਼ਰੂਰ।
ਆਹੋ।
ਵੇਖਿਆ ਜੇ ਮੇਰੀ ਇੱਜ਼ਤ? ਏਦਾਂ ਹੁੰਦੀ ਇੱਜ਼ਤ ਬੰਦੇ ਦੀ, ਠੀਕ ਵਾ ਨਾ? ਨਾਲੇ ਇੱਕ ਗੱਲ ਵਾ, ਜਦੋਂ ਮੇਰੇ ਭਰਾ ਨੇ ਕੀਤਾ ਹੋਣਾ ਫੋਨ ਵੀ ਮੇਰੀ ਭੈਣ ਨੂੰ ਲੈ ਕੇ ਹੀ ਆਉਣਾ।
ਇਹੋ ਗੱਲ ਵਾ।
ਤੇ ਮੇਰੀ ਸ਼ਰੀਕਣੀ ਦੀ ਹਿੱਕ ਤੇ ਸੱਪ ਲੇਟ ਗਏ ਹੋਣੇ ਆ ਵੀ ਇਹ ਫੇਰ ਨਾਲ, ਹੈਂ?
ਓ ਯਾਰ, ਤੈਨੂੰ ਪਤਾ ਨਹੀਂਗਾ ਵੀ ਜੇ ਨਵਾਂ ਸਵਾਂ ਕੰਮ ਆ, ਅਜੇ ਤੇਰਾ ਜ਼ੋਰ ਪੈਣਾ ਉੱਥੇ 5-7 ਦਿਨ ਹੋਰ।
5-7 ਦਿਨ ਨਹੀਂ, ਭਰਾ ਦੇ ਘਰ ਤੇ ਮੇਰਾ ਸਦਾ ਹੀ ਜ਼ੋਰ ਵਾ।
ਆਹੋ। ਹੈਂ? ਕਿਸ ਤਰ੍ਹਾਂ ਵੀ ਲਾ ਲਾ।
ਤੇ ਨਾਲੇ ਮੈਨੂੰ ਨਾ ਇੰਨਾ ਮਜ਼ਾ ਆਉਂਦਾ ਜਦੋਂ ਮੈਂ ਜਾਂਦੀ ਆ ਨਾ ਗਾੜੀ ਗਾੜੀ, ਤੇ ਇਹ ਹੁੰਦੀ ਆ ਮੇਰੇ ਪਿੱਛੇ ਪਿੱਛੇ।
ਹੈਂ? ਅੱਛਾ।
ਤੇ ਮੈਨੂੰ ਤੇ ਸੱਚੀ ਸਵਾਦ ਹੀ ਆ ਜਾਂਦਾ ਵਾ। ਹੈਂ? ਤੇ ਹੁਣ ਵੇਖਿਓ ਤੁਸੀਂ, ਹੁਣ ਇਹਨੇ ਫੇਰ ਸੜ ਕੇ ਮਰ ਜਾਣਾ ਵਾ ਵੀ ਇਹਨੂੰ ਫੇਰ ਗਾੜੀ ਗਾੜੀ ਰੱਖਿਆ ਵਾ। ਹੈਂ?
ਤੂੰ ਵੀ ਨਾ ਬਹੁਤੀ ਰੌਲੀ ਨਾ ਪਾਇਆ ਕਰ, ਮਸਾਂ ਮਸਾਂ ਹੀ ਪੈਰ ਲਾਏ ਉੱਥੇ ਘਰ 'ਚ।
ਕੁੜਮ ਤੇ ਆਪਾਂ ਵਾਂ। ਰੌਲੀ ਕਿਉਂ ਨਾ ਪਾਵਾਂ? ਹੁਣ ਤੇ ਮੇਰੇ ਦਿਨ ਆਏ ਰੌਲੀ ਪਾਉਣ ਦੇ।
ਦਿਨ ਆਏ ਇੱਥੇ।
ਹੁਣ ਤੁਸੀਂ ਵੇਖੀ ਜਾਓ ਗਾੜੀ ਗਾੜੀ ਮੈਂ ਕਰਦੀ ਕੀ ਆ, ਹੈਂ? ਕੋਈ ਨਹੀਂ, ਮੈਂ ਵੀ ਟੌਰ ਕੱਢ ਕੇ ਜਾਣਾ ਵਾ।
ਆਹੋ।
ਵੇਖਿਓ ਤੁਸੀਂ। ਹੁਣ ਤੇ ਮੇਰਾ ਪੂਰਾ ਟੌਰ ਵਾ।
ਨਹੀਂ, ਤੂੰ ਕਹਿੰਦੀ ਕਿ ਨਹੁੰ ਧੀ ਨਾਲੋਂ ਘੱਟ ਵਾ।
ਤੇ ਤਾਂ ਤੁਸੀਂ ਵੀ ਜਾਂਦੇ ਹੋ ਨਾਲ।
ਉਹ ਮੇਰੀ ਗੱਲ ਸੁਣ ਲਾ, ਉਹ ਤੁਹਾਡਾ ਹਿਸਾਬ ਹੋਰ ਵਾ ਉੱਥੇ। ਬੰਦੇ ਕੀ ਕਰਨੇ ਯਾਰ ਇੰਨੇ?
ਬੰਦੇ ਕਿਉਂ ਨਹੀਂ ਕਰਨੇ? ਉਹ ਜਿਹੜਾ ਮਨਵੀਰ ਭਾਜੀ ਆ, ਬੜੀ ਆਕੜ ਕਰਦਾ ਵਾ ਨਾ, ਉਹਨੂੰ ਪਤਾ ਲੱਗੂਗਾ ਵੀ ਸਾਡੀ ਇੱਜ਼ਤ ਜ਼ਿਆਦਾ ਹੁੰਦੀ ਉੱਥੇ ਕਿ ਇਹਨਾਂ ਦੀ ਹੁੰਦੀ ਆ।
ਉਹ ਯਾਰ, ਇੱਜ਼ਤ ਦਾ ਆਪਾਂ ਨੇ ਜਿਹੜੇ ਤੈਨੂੰ ਕੰਮ ਵਾਸਤੇ ਗੱਲ ਕੀਤੀ ਆ ਨਾ, ਉਹ ਕੰਮ ਤੇ ਪਹਿਰਾ ਦੇ ਹੁਣ।
ਚੱਲ ਕੋਈ
ਉੱਥੇ ਜਾਣਾ ਵਾ ਤੇ ਕੀ ਗੱਲ ਕਰਨੀ ਉੱਥੇ?
ਗੱਲ ਕਾਹਦੀ ਕਰਨੀ ਆ?
ਹੈਂ?
ਵਧੀਆ ਜਿਹਾ ਸੂਟ ਪਾਵਾਂਗੀ, ਟੌਰ ਕੱਢ ਕੇ ਨਾਲ ਜਾਊਂਗੀ, ਹੋਰ ਮੈਂ ਕੀ ਕਰਨਾ ਠੀਕ ਵਾ ਨਾ?
ਨਹੀਂ, ਬਸ ਠੀਕ ਆ, ਠੀਕ ਆ।
ਉੱਥੋਂ ਭਾਵੇਂ ਕੋਈ ਸੂਟ ਸਾਟ ਫੇਰ ਮਿਲ ਜੇ ਮੈਨੂੰ। ਨਾਲੇ ਵੇਖ ਲਓ, ਇਹ ਹਰ ਥਾਂ ਗਾੜੀ ਗਾੜੀ ਰਹਿੰਦੇ ਹੁੰਦੇ ਸੀ ਮੋਹਰੇ ਮੋਹਰੇ। ਇਸ ਗੱਲ ਦਾ ਮੈਨੂੰ ਬੜਾ ਹੀ ਸਾੜਾ ਹੁੰਦਾ ਹੁੰਦਾ ਸੀ ਵਿੱਚੇ ਵਿੱਚ। ਆਹ ਤੇ ਬੜੇ ਜ਼ੋਰ ਨਾਲ ਪਿੱਛੇ ਧੱਕੇ ਆ ਮੈਂ, ਹੈਂ? ਹੁਣ ਮੈਂ ਰਹਿੰਦੀ ਆ ਗਾੜੀ ਗਾੜੀ, ਹੁਣ ਤਾਂ ਸਵਾਦ ਆ ਜਾਂਦਾ ਜ਼ਿੰਦਗੀ ਜੀਣ ਦਾ, ਸੱਚੀ ਗੱਲ ਵਾ। ਕੋਈ ਗੱਲ ਨਹੀਂ, ਹੁਣ ਪਤਾ ਲੱਗੂ ਇਹਨੂੰ ਵੀ ਮਗਰ ਕਿੱਦਾਂ ਸੁੱਟੀ ਦਾ ਕਿਸੇ ਨੂੰ।
ਇਹ ਵਾਕਿਆ ਗੱਲ
ਠੀਕ ਵਾ ਨਾ? ਹੁਣ ਤੇ ਜਿੱਥੇ ਕਿਤੇ ਵੀ ਜਾਣਾ ਵਾ ਨਾ, ਹੁਣ ਪਹਿਲ ਮੇਰੀ ਹੋਇਆ ਕਰਨੀ ਆ।
ਨਾਲੇ ਗੱਲ ਸੁਣ ਲਾ, ਇਹਨਾਂ ਦੋਵਾਂ ਜੀਆਂ ਦੀ ਆਕੜ ਹੀ ਬੜੀ।
ਏਦਾਂ ਹੀ ਆਕੜ ਪਾਈ ਦੀ ਹੁੰਦੀ ਆ।
ਉਹ ਨਾਲੇ ਨਾ ਇਹਨਾਂ ਦੋਵਾਂ ਜੀਆਂ ਦੀ ਆਕੜ ਹੀ ਬੜੀ।
ਆ ਚੱਲ ਛੱਡੋ ਪਰੇ, ਹੁਣ ਤੇ ਨਾ ਮੈਂ ਸੂਟ ਵੇਖਾਂ ਵੀ ਮੈਂ ਕਿਹੜਾ ਪਾਉਣਾ ਵਾ, ਹੈਂ? ਟੌਰ ਕੱਢ ਕੇ ਜਾਣਾ ਵਾ, ਜਿਹੜਾ ਵੇਖ ਵੇਖ ਸੜੇ। ਜਾ ਕੇ ਸੂਟ ਤੇ ਵੇਖਾਂ ਆਪਣਾ।